ਪਿੰਡ ਵਾੜਾ ਭਾਈਕਾ ਦੇ ਵਿੱਚ ਖੜੇ ਆ ਸਰਦਾਰ ਜਗਸੀਰ ਸਿੰਘ ਦੇ ਖੇਤ 'ਚ। ਮੇਰੇ ਨਾਲ ਪਿੰਡ ਦੇ ਹੋਰ ਕਿਸਾਨ ਸਰਦਾਰ ਕਰਮਜੀਤ ਸਿੰਘ ਖੜੇ ਆ, ਮੇਰੇ ਨਾਲ ਦਾ ਸਟਾਫ ਆ, ਤੇ ਗੱਲਬਾਤ ਕਰਨੀ ਆ ਕਿ ਆ ਜਿਹੜੀ ਕਣਕ ਦਾ ਖੇਤ ਤੁਸੀਂ ਦੇਖ ਰਹੇ ਆ, ਕਿਉਂਕਿ ਮੇਰਾ ਮੰਤਵ ਹੁੰਦਾ ਕਿ ਆਪਾਂ ਖੇਤੀ ਖਰਚਾ ਵੀ ਸੀਮਤ ਰੱਖਣਾ, ਫਸਲ ਦਾ ਚੰਗਾ ਝਾੜ ਵੀ ਲੈਣਾ। ਜੇ ਸ਼ੁਰੂਆਤ ਦੇ ਵਿੱਚ ਫਸਲ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਨੂੰ ਆਪਾਂ ਸਹੀ ਤਰੀਕੇ, ਸਹੀ ਸਪਰੇਅ, ਸਹੀ ਤੱਤ ਦੇ ਕੇ ਉਹਨੂੰ ਬਹਾਲ ਕਿਵੇਂ ਕਰਨਾ। ਤੇ ਇਹ ਸਰਦਾਰ ਜਗਸੀਰ ਸਿੰਘ ਦਾ ਖੇਤ ਆ, ਨੌਜਵਾਨ ਕਿਸਾਨ ਆ, ਮਿਹਨਤੀ ਆ, ਪਰ ਸਮੱਸਿਆ ਕੀ ਆਈ ਕਿ ਸ਼ੁਰੂ ਦੇ ਵਿੱਚ ਕਣਕ ਬਹੁਤ ਜ਼ਿਆਦਾ ਦਬ ਗਈ, ਬਹੁਤ ਜ਼ਿਆਦਾ ਪੀਲੀ ਪੈ ਗਈ। ਤੇ ਇਹਨਾਂ ਨੇ ਜਦੋਂ ਮੇਰੇ ਨਾਲ ਗੱਲ ਕੀਤੀ ਤੇ ਇਸ ਤਰ੍ਹਾਂ ਲੱਗਦਾ ਸੀਗਾ ਕਿ ਕਣਕ ਇਹ ਇਹ ਇਹਨੂੰ ਐ ਹੌਸਲਾ ਥੋੜ੍ਹਾ ਜਿਹਾ ਘੱਟ ਘੱਟ ਗਿਆ ਸੀਗਾ ਕਿ ਸਾਡੀ ਜਿਹੜੀ ਕਣਕ ਆ ਮੇਰੀ ਖਰਾਬ ਹੋ ਗਈ ਆ ਜ਼ਿਆਦਾ। ਤਾਂ ਫਿਰ ਅਸੀਂ ਜਿਹੜੀਆਂ ਉਹਦੇ ਵਿੱਚ ਸਪਰੇਆਂ ਸ਼ੁਰੂ ਕੀਤੀਆਂ ਤੇ ਉਹਦੇ ਬਾਰੇ ਜਿਹੜੀ ਗੱਲਬਾਤ ਹੈ ਉਹ ਮੈਂ ਕਰੂੰਗਾ। ਜਿਹੜਾ ਮੇਨ ਮੰਤਵ ਇਹ ਹੈ ਕਿ ਆਪਾਂ ਨੂੰ ਜਿਹੜਾ ਫਸਲ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਨਾ, ਤੇ ਉਹਨਾਂ ਨੂੰ ਆਪਾਂ ਨੂੰ ਜਿਹੜਾ ਹੈਗਾ ਸਹੀ ਤਰੀਕੇ ਨਾਲ ਕੰਟਰੋਲ ਕਰਨਾ ਚਾਹੀਦਾ। ਹਾਂਜੀ ਸਰਦਾਰ ਜਗਸੀਰ ਸਿੰਘ ਜੀ, ਇੱਕ ਤਾਂ ਇਹ ਦੱਸੋ ਵੀ ਇਹ ਵੈਰਾਈਟੀ ਤੁਹਾਡੀ ਕਿਹੜੀ ਹੈ?
ਇਹ ਇੱਕ ਸੌ ਬਾਈ ਤੇ ਇੱਕ ਸੌ ਸਤਾਸੀ ਹੈ ਜੀ, ਮਿਕਸ ਆ ਜੀ।
ਮਿਕਸ। ਕਿੰਨਾ ਬੀ ਪਾਇਆ ਸੀਗਾ ਤੇ ਬਿਜਾਈ ਕਿਹੜੇ ਤਰੀਕੇ ਕੀਤੀ ਹੈ?
ਇਹ ਬੀ ਪਾਇਆ ਜੀ ਮੈਂ ਪੰਜਾਹ ਕਿੱਲੋ। ਬਿਜਾਈ ਮੈਂ ਵਾਹ ਕੇ ਜੀ, ਇਕੱਠਾ ਬਣਾ ਕੇ ਵਾਹ ਕੇ ਕਰੀ ਹੈ, ਵਾਹ ਕੇ ਕਰੀ।
ਅੱਛਾ, ਵਾਹ ਕੇ ਕੀਤੀ ਹੈ। ਤੇ ਉਦੋਂ ਖੇਤ ਜਦੋਂ ਤੁਸੀਂ ਬਿਜਾਈ
ਜਦੋਂ ਜਦੋਂ ਮੈਂ ਇਹ ਇਹਨੂੰ ਵੀ ਪਹਿਲਾਂ ਪਾਣੀ ਵਧੀਆ ਸੀ ਪਹਿਲਾਂ ਜਦੋਂ ਬੀਜੀ ਆ, ਜਦੋਂ ਇਹਨੂੰ ਪਾਣੀ ਲਾਤਾ ਇੱਕਦਮ ਹੀ ਬਹਿ ਗਈ ਜਮਾ ਕਣਕ, ਬਹੁਤ ਜ਼ਿਆਦਾ ਦਬ ਗਈ ਜੀ।
ਹੂੰ ਜ਼ਿਆਦਾ ਦਬ ਗਈ। ਅੱਛਾ,
ਮੈਨੂੰ ਲੋਕ ਕਹਿੰਦੇ ਵੀ ਵਾਹੁਣੀ ਪਊ ਇਹ ਕਣਕ ਤੇਰੀ, ਹੋਣੀ ਨਹੀਂ ਗੀ।
ਠੀਕ ਹੈ।
ਤੇ ਮੈਂ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰੀ ਜੀ, ਤੁਸੀਂ ਇੱਥੇ ਆਏ, ਮੇਰਾ ਖੇਤ ਵੇਖ ਕੇ ਗਏ।
ਹੂੰ ਹੂੰ ਹੂੰ
ਮੈਨੂੰ ਜਿਵੇਂ ਜਿਵੇਂ ਸਪਰੇਹਾਂ ਤੁਸੀਂ ਦੱਸੀਆਂ, ਉਹ ਲਗਾਤਾਰ ਮੈਂ ਮਿਹਨਤ ਉਵੇਂ ਕਰੀ ਗਈ।
ਹੂੰ ਮਿਹਨਤ ਪੂਰੀ ਕੀਤੀ।
ਹਾਂ, ਮਿਹਨਤ ਉਵੇਂ ਕਰੀ ਗਿਆ ਜੀ ਤੇ ਕਣਕ ਬਹੁਤ ਵਧੀਆ ਜੀ ਇਸ ਟਾਈਮ।
ਹੂੰ ਹੂੰ ਆਪਾਂ ਤੱਤਾਂ ਵਾਲੀਆਂ ਸਪਰੇਆਂ ਕੀਤੀਆਂ ਹਨਾ, ਸਾਗਾਰਿਕਾ ਅਮਾਈਨੋ ਐਸਿਡ ਕੀਤੇ।
ਤੱਤਾਂ ਵਾਲੀਆਂ ਚਾਰ, ਹਾਂ, ਤੱਤਾਂ ਵਾਲੀਆਂ ਚਾਰ ਸਪਰੇਹਾਂ, ਮੈਗਜ਼ੀਨ ਵਗੈਰਾ।
ਹੂੰ ਅਮਾਈਨੋ ਐਸਿਡ। ਤੇ ਹੁਣ ਆਪਾਂ ਗੋਬ ਟਾਈਮ ਤੇਰਾਂ ਜ਼ੀਰੋ ਪੰਤਾਲੀ ਵਗੈਰਾ।
ਹੁਣ ਤੇਰਾਂ ਜ਼ੀਰੋ ਪੰਤਾਲੀ ਨਾਲ ਬੋਰਨ।
ਹੁਣ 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 ਜਿਹੜੀ ਕਣਕ ਦੀ ਕੰਡੀਸ਼ਨ ਤੋਂ ਤਸੱਲੀ ਹੈਗੀ ਆ ਵੀ ਆਪਾਂ ਬਚਾ ਲਈ ਕਣਕ ਹਨਾ, ਮਿਹਨਤ ਤਾਂ ਜ਼ਰੂਰ ਲੱਗ ਗਈ।
ਬਿਲ ਬਿਲਕੁਲ, ਹਾਂ ਹਾਂ ਹਾਂ, ਬਿਲਕੁਲ ਵਧੀਆ ਜੀ, ਪੂਰੀ ਹੋ ਗਈ।
ਤੇ ਕਿੱਥੇ ਉਦੋਂ ਤੇਰਾ ਐ ਸੀਗਾ ਮਨ ਵੀ ਇਹ ਨਾ ਹੋਵੇ ਕਿ ਵਾਹੁਣੀ ਪੈ ਜੇ ਹਨਾ?
ਹਾਂਜੀ, ਮੈਂ ਬਿਲਕੁਲ ਘਬਰਾ ਗਿਆ ਸੀਗਾ, ਮੈਂ ਕਿਹਾ ਵੀ ਕਣਕ ਵਾਹੁਣੀ ਪਊ, ਹੋਣੀ ਨਹੀਂ, ਮੈਨੂੰ ਸਾਰਾ ਐਂ ਕਹਿੰਦੇ ਸੀ ਲੋਕ।
ਹੂੰ ਹਾਂ ਹੂੰ
ਤੇ ਅੱਜ ਤੈਨੂੰ ਉਹੀ ਜ਼ਿਮੀਂਦਾਰ ਕਹਿੰਦੇ ਹੋਣੇ ਆ, ਬਹੁਤ ਵਧੀਆ ਜੀ।
ਤੇ ਹੁਣ ਕਣਕ ਮੈਂ, ਹਾਂ ਹਾਂ, ਹੁਣ ਕਹਿੰਦੇ ਵੀ ਠੀਕ, ਬਹੁਤ ਵਧੀਆ ਜੀ। ਤੇ ਹੁਣ ਤੇਰਾਂ ਜ਼ੀਰੋ ਪੰਤਾਲੀ ਨਾਲ ਬੋਰਨ ਤੇ ਨਾਲ ਫੰਗੀ ਸਾਈਡ ਪਾਇਆ ਜੀ।
ਹੂੰ ਤੇ ਬੋਰ ਹੂੰ ਕੀਤਾ। ਸੋ ਜਿਹੜਾ ਮੇਨ ਮੰਤਵ ਹੁੰਦਾ ਕਿਸਾਨ ਵੀਰੋ ਕਿ ਆਪਾਂ ਇਹ ਕਣਕ ਸਮਝ ਲਓ, ਇਹਦੀਆਂ ਨਾਲ ਮੈਂ ਫੋਟੋਆਂ ਵੀ ਤੁਹਾਡੇ ਨਾਲ ਜਿਹੜਾ ਸਾਈਡ ਤੇ ਸ਼ੇਅਰ ਕਰ ਰਿਹਾ ਜਿਹੜੀਆਂ ਪਹਿਲਾਂ ਕੀਤੀਆਂ, ਤਾਂ ਜਮਾਂ ਬਿਲਕੁਲ ਜਿਹੜੀ ਮਰੀ ਹੋਈ ਕਣਕ ਚੱਲੀ ਹੈ। ਪਰ ਚੱਲੀ ਕਿਵੇਂ ਹੈ? ਜੇ ਆਪਾਂ ਸਹੀ ਸਮੇਂ ਤੇ ਸਹੀ ਤੱਤਾਂ ਵਾਲੀਆਂ ਸਪਰੇਆਂ ਕੀਤੀਆਂ, ਮਿਹਨਤ ਕੀਤੀ। ਜੇ ਆਪਾਂ ਹੌਸਲਾ ਛੱਡ ਦਈਏ ਤਾਂ ਇਹ ਜਿਹੜੀ ਫਸਲ ਆ ਫਿਰ ਨਹੀਂ ਹੋਣੀ ਸੀਗੀ। ਜ਼ਰੂਰਤ ਕੀ ਆ ਕਿ ਆਪਾਂ ਨੂੰ ਜਿਹੜਾ ਹੈਗਾ, ਕਿਉਂਕਿ ਉਹਦੇ ਵਿੱਚ ਜਿਵੇਂ ਆਪਾਂ ਮੈਂਗਨੀਜ਼ ਜਿੰਕ ਵਾਲੀਆਂ ਸਪਰੇਆਂ ਕੀਤੀਆਂ, ਉਹਦਾ ਕੋਈ ਐਂ ਤਾਂ ਨਹੀਂ ਹੈਗਾ ਕਿ ਆਪਾਂ ਕੋਈ ਮਹਿੰਗਾ ਪ੍ਰੋਡਕਟ ਵਰਤਿਆ ਜਾਂ ਹੋਰ ਹਨਾ, ਸੌਦਾ ਉਹ ਸਸਤਾ ਪਰ ਮਿਹਨਤ ਆਪਾਂ ਨੂੰ ਜ਼ਿਆਦਾ ਪੈਂਦੀ ਹੈ।
ਨਹੀਂ ਜੀ, ਨਹੀਂ ਨਹੀਂ, ਉਹ ਸਸਤਾ ਹੀ ਹੈ ਜੀ, ਬਿਲਕੁਲ ਹੀ ਸਸਤਾ ਜੀ। ਹਾਂਜੀ, ਮਿਹਨਤ ਜ਼ਿਆਦੀ, ਹਾਂਜੀ, ਮੈਂ ਉਸ ਕੰਮ ਕੋਈ ਖਰਚਾ ਨਹੀਂ ਬਾਹਲਾ ਆਇਆ ਜੀ।
ਹੂੰ ਮਿਹਨਤ ਹੈਗੀ ਆ।
ਹਾਂ, ਮਿਹਨਤ ਬਿਲਕੁਲ ਆ ਜੀ।
ਤੇ ਇਹ ਮੈਂ ਆਮ ਵੀ ਕਿਸਾਨ ਵੀਰਾਂ ਨੂੰ ਕਹਿੰਦਾ ਹੁੰਦਾ ਕਿ ਫਸਲ ਦੇ ਵਿੱਚ ਜਿਵੇਂ ਮੈਂਗਨੀਜ਼ ਦੀ ਘਾਟ, ਜਿੰਕ ਦੀ ਘਾਟ ਹੁੰਦੀ ਹੈ, ਨਾਲ ਕਲੀ ਦਾ ਪਾਣੀ, ਯੂਰੀਆ ਦੀਆਂ ਸਪਰੇਆਂ ਜਦੋਂ ਆਪਾਂ ਕਰਦੇ ਆ ਨਾ, ਤਾਂ ਫਿਰ ਆਪਾਂ ਜਿਹੜਾ ਬਹੁਤ ਵਧੀਆ ਘੱਟ ਖਰਚੇ ਦੇ ਨਾਲ ਫਸਲ ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਆਪਾਂ ਚੰਗੇ ਤਰੀਕੇ ਦੇ ਨਾਲ ਉਹਦੇ ਵਿੱਚ ਫੂਟ ਲੈ ਸਕਦੇ ਹਾਂ, ਉਹਦਾ ਝਾੜ ਲੈ ਸਕਦੇ ਹਾਂ ਤੇ ਚੰਗੀ ਫਸਲ ਘੱਟ ਖਰਚ ਨਾਲ ਪ੍ਰਾਪਤ ਕਰ ਸਕਦੇ ਹਾਂ। ਸੋ ਹੁਣ ਜਿਹੜੀ ਤੁਹਾਡੀ ਤਸੱਲੀ ਆ ਤੇ ਕਿਸਾਨ ਵੀਰਾਂ ਨੂੰ ਕੋਈ ਸੁਨੇਹਾ ਖਾਸ ਦੇਣਾ ਚਾਹੋ?
ਬਿਲਕੁਲ ਤਸੱਲੀ। ਮੈਂ ਹੀ ਕਹਿਣਾ ਵੀ ਮੈਂ ਇਹਦੇ ਵੀ ਜਦੋਂ ਮ- ਤੱਤਾਂ ਵਾਲੀਆਂ ਜ਼ਰੂਰ ਸਪਰੇਹਾਂ ਕਰਿਆ ਕਰੋ ਜਦੋਂ ਆਪਣੀ ਹੁੰਦੀ ਹੈ ਜੀ ਤੇਰਾਂ ਜ਼ੀਰੋ ਪੰਤਾਲੀ ਹੁਣ।
ਹੂੰ ਤੇ ਤੇ ਜਦੋਂ ਕੋਈ ਸਮੱਸਿਆ ਆਉਂਦੀ ਹੈ, ਖੇਤੀ ਮਾਹਰਾਂ ਨਾਲ ਜ਼ਰੂਰ ਸੰਪਰਕ ਕਰਨਾ ਚਾਹੀਦਾ।
ਬਿਲਕੁਲ ਸੰਪਰਕ ਕਰਨਾ ਚਾਹੀਦਾ, ਕੋਈ ਘਬਰਾਉਣ ਦੀ ਲੋੜ ਨਹੀਂ ਜੀ। ਆਪਾਂ ਘਬਰਾ ਜਾਂਦੇ ਆ, ਕਹਿ ਦਿੰਦੇ ਆ ਵੀ ਹਾਂ ਵੀ ਮ- ਬਿਲਕੁਲ ਆਪਾਂ ਨੂੰ ਰਾਬਤਾ ਕਾਇਮ ਕਰਨਾ ਚਾਹੀਦਾ ਜੀ।
ਹੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਤੇ ਐਤਕੀ ਆਪਾਂ ਕੋਸ਼ਿਸ਼ ਕਰਨੀ ਕਿ ਪਰਾਲੀ ਫਿਰ ਆਪਾਂ ਝੋਨੇ ਦੀ ਵਿੱਚ ਤੇ ਕਣਕ ਦਾ ਨਾਲ ਵਿੱਚ ਵਾਹੁਣਾ ਹੁਣ ਜ਼ਮੀਨ।
ਹਾਂਜੀ, ਬਿਲਕੁਲ ਐਂ ਕਰਾਂਗੇ ਜੀ, ਗਾਂ ਨੂੰ ਬਿਲਕੁਲ ਵਿੱਚ ਹੀ ਵਾਵਾਂਗੇ ਜੀ, ਗੱਠਾਂ ਨਹੀਂ ਬਣਾਉਂਦੇ।
ਹਾਂ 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 ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।